ਤੋਦਰਾ ਜਿਲ੍ਹਾ ਫਤਿਹਗੜ ਸਾਹਿਬ ਦੀ ਲੋਹਾਰ ਨਗਰੀ ਮੰਡੀ ਗੋਬਿੰਦਗੜ ਵਿਖੇ ਗਊ ਰੱਖਿਆ ਦਲ ਦੇ ਵੱਲੋਂ ਇੱਕ ਜੰਮੂ ਐਂਡ ਕਸ਼ਮੀਰ ਨੰਬਰ ট্রাক ਦੇ ਵਿੱਚੋਂ ਗਊ ਮਾਸ ਫੜਨ ਦਾ ਮਾਮਲਾ ਸਾਹਮਣੇ ਆਇਆ ਹੈ। ਜਿਸ ਤੋਂ ਬਾਅਦ ਗਊ ਰੱਖਿਆ ਦਲ ਦੇ ਵੱਲੋਂ ਥਾਣਾ ਮੰਡੀ ਗੋਬਿੰਦਗੜ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਤਾਂ ਇਸ ਮੌਕੇ ਗੱਲਬਾਤ ਕਰਦੇ ਹੋਏ ਗਊ ਰੱਖਿਆ ਦਲ ਦੇ ਕੌਮੀ ਪ੍ਰਧਾਨ ਸतीश ਕੁਮਾਰ ਅਤੇ ਗਊ ਰੱਖਿਆ ਦਲ ਪੰਜਾਬ ਦੇ ਚੇਅਰਮੈਨ ਨਿਕਸ਼ਲ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਜੰਮੂ ਐਂਡ ਕਸ਼ਮੀਰ ਨੰਬਰ ਦੀ ਗੱਡੀ ਦਿੱਲੀ ਤੋਂ ਪੰਜਾਬ ਵੱਲ ਨੂੰ ਆ ਰਹੀ ਹੈ। ਇਸ ਤੋਂ ਬਾਅਦ ਉਹਨਾਂ ਨੇ ਉਸ ਦਾ ਸਰਹਾਨ ਸਾਈਡ ਤੋਂ ਪਿੱਛਾ ਕੀਤਾ ਹੈ ਜਿਸ ਨੂੰ ਬੜੀ ਮੁਸ਼ਕਲ ਦੇ ਨਾਲ ਮੰਡੀ ਗੋਬਿੰਦਗੜ ਵਿਖੇ ਕਿਹਾ ਗਿਆ। ਤਤਹੀ ਪੁਲਿਸ ਤੇ ਸਵਾਲ ਖੜੇ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ ਹੈ ਜਦਕਿ ਉਹਨਾਂ ਨੂੰ 3 ਤੋਂ 4 ਘੰਟੇ ਪਹਿਲਾਂ ਹੀ ਇਸ ਬਾਰੇ ਸੂਚਨਾ ਦਿੱਤੀ ਗਈ ਸੀ। ਅੱਜ ਤੋਂ ਗੁੱਸੇ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਮੌਕੇ ਐਸਪਰੀ ਦਾ ਕੇਸ ਯਾਦੋਂ ਮੌਕੇ ਤੇ ਪਹੁੰਚ ਕੇ ਮਾਮਲਾ ਸ਼ਾਂਤ ਕਰਵਾਇਆ ਤੇ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਗੱਲ ਆਖੀ ਹੈ। ਸਲਾਹ ਹੈ ਸਾਡੇ ਕੋਲ ਸੋਚਣਾ ਸੀ ਕਿ ਗਊ ਮਾਸ ਦਾ ਜਨਰਲ ਟੱਕ ਭਰਿਆ ਹੋਇਆ ਹੈ ਤੇ ਦਿੱਲੀ ਵੱਲੋਂ ਆ ਰਿਹਾ ਹੈ ਕਿਨਾਂ ਸ਼੍ਰੀਨਗਰ ਜਾਣਾ ਮੈਂ ਕੰਟਰੋਲ ਰੂਮ ਨੂੰ ਸੋਚਣਾ ਦਿੱਤੀ ਜਦੋਂ ਸਰਾਂਧਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ ਉਹਾਂ ਦੀਆਂ ਅੱਧਾ ਘੰਟਾ ਮਨਤਾ ਕਰੀਆਂ ਵੀ ਦੋ ਮੁਲਾਜ਼ਮ ਭੇਜੋ ਪਰ ਨਾਕਾ ਲਾ ਕੇ ਰਖਵਾइए ਕਿਸੇ ਨੇ ਉੱਥੇ ਨਾਲ ਜਾਣ ਦੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅਸੀਂ ਆਪਣੇ ਦਲ ਬਲ ਨਾਲ ਆਪਣੀ ਟੀਮ ਦੇ ਨਾਲ ਬੜੀ ਮੁਸ਼ਕਲਤ ਨਾਲ ਉਹ ਸਾਡੇ ਉੱਪਰ ਟਰੱਕ ਚੜਾਉਣ ਦੀ ਕੋਸ਼ਿਸ਼ ਕਰੀ ਅਸੀਂ ਇਸ ਨੂੰ ਗਵਿੰਦਗੜ੍ਹ 'ਚ ਰੋਕਿਆ ਇਸ ਦੇ ਬਾਵਜੂਦ ਜਿਹੜਾ ਟਰੱਕ ਹੈ ਥਾਣੇ ਆ ਗਿਆ ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ ਚ ਐਸਐਚਓ ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਪੜਕ ਗਈਆਂ ਤੇ ਆ ਕੇ ਸੜਕ ਤੇ ਬੈਠ ਗਏ ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ ਮੈਂ ਅੱਜ ਤੱਕ ਗਊ ਰੱਖਿਆ ਕਰਦੇ ਹੋਏ ਮਨੂੰ ਤਕਰੀਬਨ 45-50 ਸਾਲ ਹੋ ਚੁੱਕੇ ਹਨ ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ ਕਤਲ ਕਰਕੇ ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੁਣ ਪੰਜਾਬ 'ਚੋਂ ਲੰਘਦੀਆਂ ਹੋਣ ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ ਸਵਾ ਸਾਲ 'ਚ ਫੜ ਚੁੱਕੇ ਆ ਤੇ ਪੁਲਿਸ ਨੂੰ ਪਿਛਲੇ ਦਿਨੀ ਅਸੀਂ ਖੰਨੇ ਦੇ ਅੰਦਰ ਵੀ ਫੜਿਆ ਸੀ 10 ਗੰਗਾ ਦੇ ਸਿਰ ਵੱਡੇ ਹੋਏ ਸੀ ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਆ ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ ਕਿਸੇ ਦਾ ਨਾਮ ਕੱਢਣਾ ਕਿਸੇ ਦਾ ਪਾਣਾ ਕਿਸੇ ਨੂੰ ਪਾਣਾ ਨੀ ਪਰਚੇ 'ਚ ਕਿਸੇ ਦਾ ਪਰਸਾ ਕਮਜ਼ੋਰ ਕਰਨਾ ਪਰਚੇ ਨੂੰ ਕਮਜ਼ੋਰ ਕਰਨਾ ਉਹਨਾਂ ਦੀ ਜ਼ਮਾਨਤ ਕਰਾਣੀਆਂ ਸਾਡੇ ਨਾਲ ਹੋ ਚੁੱਕਿਆ ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕਰ ਜਾਣੀ ਚਾਹੀਦੀ ਹੈ ਬਈ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ ਠੀਕ ਹੈ ਪਰ ਥਾਣੂ ਥੱਡ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ ਸੁੱਤੇ ਪਏ ਆ ਮੈਂ ਸਵੇਰੇ ਡੀਜੀਪੀ ਸਾਹਿਬ ਨੂੰ 6 ਵਜੇ ਫੋਨ ਮਾਰਿਆ ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਔਰ ਉਹਨਾਂ ਨੇ ਮੈਸੇਜ ਲਾਇ ਮਿੰਦਰੀ ਅਫਸਰਾਂ ਨਾਲ ਗੱਲ ਵੀ ਹੋਈ ਉਦੇ باوجود ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ ਜਿਸ ਕਾਰਨ ਕੋਈ ਕਾਰਵਾਈ ਨਹੀਂ ਹੋਈ ਜਿਹੜੇ ਸੀਗੇ ਮੰਡਰ ਹੈ ਗਊ ਰਖਸ਼ਾ ਦਲ ਵੱਲੋਂ ਸ੍ਰੀ ਹਿੰਦੂ ਤਖਤ ਵੱਲੋਂ ਗਊ ਰਖਸ਼ਾ ਦਲ ਦਾ ਮੈਂ ਕੌਮੀ ਪ੍ਰਧਾਨ ਹਾਂ ਤੇ ਇਹ ਜਿਹੜੇ ਮੁਲਾਜ਼ਮਾਂ ਨੇ ਇਹਨਾਂ ਗੱਲ ਕਰੀਏ ਥਾਣੇ ਦੇ ਅੰਦਰ ਇਹ ਸਸਪੈਂਡ ਹੋਣੇ ਚਾਹੀਦੇ ਆ ਕੱਲ ਨੂੰ ਕੋਈ ਵੱਡੀ ਕੋਈ ਮਾਰਦਾਤ ਹੁੰਦੀ ਆ ਕੋਈ ਬੰਦਾ ਬੁਲਾਣ ਜਾਂਦਾ ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ ਨਾ ਜਾਣਾ ਤੇ ਮੈਂ ਸਮਝਦਾ ਇਹਨਾਂ ਦੇ ਵੱਡੀ ਅਨਗੱਲੀ ਆ ਕੀ ਨਾਮ ਹੈ ਜੀ ਮੇਰਾ ਨਿਕਸਨ ਕੁਮਾਰ ਚੇਅਰਮੈਨ ਗਊ ਰਖਸ਼ਾ ਦਲ ਪੰਜਾਬ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ ਇਹ ਸਪਲਾਈ ਪੰਜਾਬ ਚ ਵੀ ਕਰਦੇ ਆਂ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਆ ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਰੀਆਨੀ ਦੀਆਂ ਦੁਕਾਨਾਂ ਖੁੱਲ ਗਈਆਂ ਇੰਨਾ ਕਿੰਨਾ ਕਿ ਪੰਜਾਬੀਆਂ ਨੂੰ ਬਰੀਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵ ਹੋ ਗਿਆ ਕਿ ਉਹ ਹਰ ਬੰਦਾ ਹਰ ਸ਼ਹਿਰ ਚ 10-10 ਦੁਕਾਨਾਂ ਬਰੀਆਨੀ ਦੀਆਂ ਖੁੱਲ ਗਈਆਂ ਉਹ ਬਰੀਆਨੀ ਨਹੀਂ ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ ਮੇਰਟ ਤੋਂ ਯੂਪੀ ਤੋਂ ਸਾਰੇ ਜਗ੍ਹਾ ਤੋਂ ਆ ਰਹੇ ਆਂ ਔਰ ਕਟਿੰਗ ਹੋ ਗਏ ਇੱਥੋਂ ਹੀ ਜਾਂਦੀਆਂ ਗਊ ਮਾਤਾ ਪਿੱਛੇ ਤੁਸੀਂ ਦੇਖਿਆ ਹੁਣ ਖੰਨਾ ਦੇ ਵਿੱਚ ਵੀ ਹੋਰ ਕਈ ਜਗ੍ਹਾ ਰਾਣਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ ਦਿੱਲੀ ਤੋਂ ਫਿਰ ਫੈਕਟਰੀ ਚੋਂ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ ਹਿਮਾਚਲ ਹਰਿਆਣਾ ਦਿੱਲੀ ਚ ਵੇਚਦੇ ਆਂ ਤੇ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਨਹੀਂ ਅੱਜ ਤੁਸੀਂ ਦੇਖ ਰਹੇ ਹੋ ਕਿ ਸਨਾਤਨੀ ਦਾ ਗੁੱਸਾ ਕਿਸ ਤਰ੍ਹਾਂ ਪੜ ਗਿਆ ਹੈ ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ ਕਦੋਂ ਤੱਕ ਜਿਹੜਾ ਤੁਹਾਡਾ ਜਾਨ ਦਿਲਦਾ ਰਹੇ ਜੱਟ ਅਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਦ ਤੱਕ ਪ੍ਰਧਾਨ ਜੀ ਬੈਠੇ ਹੈ ਕਿਤਾ ਕਹਿਣਗੇ ਮੰਗਾ ਨਹੀਂ ਮੰਗਾ ਸਾਡੀਆਂ ਇਹੀ ਹੈ ਜੀ ਜਿਨ੍ਹਾਂ ਨੇ ਸਾਡੇ ਖਿਲਾਫ ਅੰਗੈਲੀ ਕੀਤੀ ਹੈ ਪ੍ਰਸ਼ਾਸਨ ਨੇ ਅਗਰ ਕੋਈ ਵੀ ਸੇ ਆਪਣੀ ਹੋ ਜਾਂਦੀ ਅਸੀਂ ਬੀਟੀ ਕਰਾਈ ਹੈ ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ ਲੇਕਿਨ ਕੋਈ ਵੀ ਮੁਲਾਜ਼ਮ ਰੋੜ ਤੇ ਨਹੀਂ ਪਹੁੰਚਿਆ ਉਸ ਤੋਂ ਬਾਅਦ ਵੀ ਅਸੀਂ ਸਾਨੂੰ ਫੋਨ ਆਂਦਾ ਕਿ ਤੁਸੀਂ ਗੱਡੀ ਲੈ ਕੇ ਠਾਣੇ ਰੋਕੀ ਅਸੀਂ ਠਾਣੇ ਅਸੀਂ ਕਰੀ ਫਿਰ ਕਾਰਵਾਈ ਵੀ ਅਸੀਂ ਕਰ ਲੈਂਦੇ ਹੁਣ ਅਸੀਂ ਕਰ ਰਹੇ ਹਾਂ ਕਾਰਵਾਈ ਹੁਣ ਨਾ ਰੋਕੋ ਸਾਡੇ ਅਸੀਂ ਜੱਕੀ ਬਾਬਨਾ ਜੀ ਮਾਮਲਾ ਜੀ ਗੋ ਮਾਸ ਦਾ ਮਾਮਲਾ ਸੀਗਾ ਔਰ ਗੋ ਮਾਸ ਦਾ ਟਰੱਕ ਇਹਨਾਂ ਨੇ ਫੜਾ ਸੀ ਇਹਨਾਂ ਦੀ ਜਿਹੜਾ ਰੋਸ ਸੀਗਾ ਉਹ ਸੀਗਾ ਕਿ ਪੁਲਿਸ ਨੇ ਮੌਕੇ 'ਤੇ ਆ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਨਹੀਂ ਕੀਤੀ ਸੀ ਔਰ ਇਹਨਾਂ ਦੀ ਗੱਲ ਸੁਣ ਕਰਕੇ ਇਹਨਾਂ ਦੀ ਭਾਵਨਾ ਸੁਣ ਕਰਕੇ ਆਪਾਂ ਮੌਕੇ 'ਤੇ ਜਿਹੜੇ ਵੀ ਮੁਲਾਜ਼ਮ ਸੀਗੇ ਜਿਨ੍ਹਾਂ ਦੀ ਕਾਰਵਾਈ ਬਣਦੀ ਸੀ ਉਹਨਾਂ ਦੇ ਐਸਐਚਓ ਵੱਲੋਂ ਰਿਪੋਰਟ ਲਿੱਤੀ ਗਈ ਹੈ ਉਹਦੇ ਬਾਅਦ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਇਮੀਡੀਏਟਲੀ ਉਸ ਤੋਂ ਇਲਾਵਾ ਜਿਹੜਾ ਵੀ ਇਹਨਾਂ ਦਾ ਪਰਚੇ ਵਾਲੀ ਗੱਲ ਸੀਗੀ ਉਹ ਪਰਚਾ ਦਿੱਤਾ ਗਿਆ ਹੈ ਔਰ ਅਸੀਂ ਇਸ ਦੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ TSP ਆਪ ਆਪਣੇ ਸੁਪਰਵੀਜ਼ਨ ਹੇਠ karenge ਅਸੀਂ ਸਾਰੀ ਉਸ ਦੀ ਮੋਨਿਟਰਿੰਗ karenge ਕਿੱਥੋਂ ਗੋਮਾਸ ਆਇਆ ਹੈ ਕੌਣ ਕੌਣ ਹੋਰ ਬੰਦੇ ਜ਼ਿੰਮੇਦਾਰ ਹੈ ਉਹ ਕਾਰਵਾਈਸ ਤੋਂ ਅੱਗੇ ਕਰਾਈ ਜਾਊਗੀ ਪੁਲਿਸ ਮੁਲਾਜ਼ਮਾਂ ਦੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੇ ਵੱਜ ਲੈਂਦੀ ਹੈ ਜੇ ਸਸਪੈਂਡ ਕੀਤੇ ਜਾਣਗੇ ਉਸ ਤੋਂ ਇਲਾਵਾ ਵੀ ਜੇ ਹੋਰ ਡਿਪਾਰਟਮੈਂਟਲ ਕੋਈ ਐਕਸ਼ਨ ਬਣਦਾ ਹੈ ਉਹ ਸਾਰੇ ਐਕਸ਼ਨ ਲਿਖੇ ਤੇ ਜਾਣਗੇ ਜੜਾ ਵੀ ਮੁਲਾਜ਼ਮ ਹੈ ਜੋ ਜ਼ਿੰਮੇਦਾਰ ਹੈ ਉਹਦੇ ਅਗੇਂਸਟ ਕਾਰਵਾਈ ਬਣਦੀ ਹੈ ਉਹ ਹੋਊਗੀ ਕਰੇ ਕਿਹੜੇ ਕਿਹੜੇ ਮੁਲਾਜ਼ਮ ਦੀ ਉਹ ਮੁਲਾਜ਼ਮ ਦੇ ਐਸਐਚਓ ਦੀ ਰਿਪੋਰਟ ਆ ਗਿਆ ਆਪਾਂ ਦੇਖ ਲੈਣੇ ਆ ਦੇਖ ਕਰਕੇ ਉਹ ਰਿਪੋਰਟ ਦੇ ਮੁਤਾਬਿਕ ਮੁਲਾਜ਼ਮ ਜੜੇ ਵੀ ਡਿਊਟੀ ਦੇ ਸੀਗੇ ਜਿਨ੍ਹਾਂ ਨੂੰ ਜਾਣਾ ਬਣਦਾ ਸੀ ਉਹਨਾਂ ਤੇ ਕਾਰਵਾਈ ਕੀਤੀ ਜਿਹੜੇ 5 ਸਾਨੂੰ ਜਿਹੜੀ ਇਨਫੋਰਮੇਸ਼ਨ ਸੀ ਸतीश ਰਾਜਪੁਰੇ ਵਾਲਿਆਂ ਨੇ ਦਿੱਤੀ ਸੀ ਕਿ ਗਊ ਮਾਸ ਦਾ ਟਰੱਕ ਭਰਿਆ ਆ ਰਿਹਾ ਹੈ ਅਸੀਂ ਫੌਰੀ ਤੌਰ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਪਰ ਪੁਲਿਸ ਦੀ ਨੈਗਲੀਜੈਂਸੀ ਇੰਨੀ ਸੀ ਕਿ ਕੋਈ ਵੀ ਮੁਲਾਜ਼ਮ ਉੱਠ ਕੇ ਉਹ ਟਰੱਕ ਨੂੰ ਘੇਰ ਨਹੀਂ ਗਿਆ ਤਾਂ ਉਹਨਾਂ ਜਾਣਾ ਗਿਆ ਤਾਂ ਬੇ ਉਹਨਾਂ ਨੇ ਬੇਪਤੀ ਕੀਤੀ ਗਊਆਂ ਦੀ ਔਰ ਗਊ ਭਕਤਾਂ ਦੀ ਤੇ ਉਦੋਂ ਬਾਅਦ ਅਸੀਂ ਸਾਰਿਆਂ ਨੇ ਡਲ ਕੇ ਤੇ ਉਹ ਟਰੱਕ ਨੂੰ ਘੇਰਿਆ ਗਊ ਮਾਸ ਬਰਾਮਦ ਕਰਕੇ ਪੁਲਿਸ ਨੂੰ ਦਿੱਤਾ ਗਊ ਟਰੱਕ ਜਿਹੜਾ ਮਾਸ ਨਾਲ ਭਰਿਆ ਹੋਇਆ ਸੀ ਉਹ ਵੀ ਪੁਲਿਸ ਦੀ ਕਸਟਡੀ 'ਚ ਅਸੀਂ ਥਾਣੇ ਪਹੁੰਚਾਇਆ ਤੇ ਹੁਣ ਐਸਪੀ ਸਾਹਿਬ ਜਾਦਵ ਸਾਹਿਬ ਆਏ ਨੇ ਇਹਨਾਂ ਨੇ ਚਾਰ ਮੁਲਾਜ਼ਮਾਂ ਨੂੰ ਲਿਖਤੀ ਰੂਪ ਦੇ ਵਿੱਚ ਸਾਰੇ ਗਊ ਭਗਤਾਂ ਨੂੰ ਜਿਹੜਾ ਇੱਕ ਆਸ਼ਵਾਸਨ ਦਿੱਤਾ ਕਿ ਉਹਨਾਂ ਨੂੰ ਫੌਰੀ ਤੌਰ ਤੇ ਸਸਪੈਂਡ ਕੀਤਾ ਜਾਊਗਾ ਤੇ ਨਾਲ ਹੀ ਅਗਰ ਕੋਈ ਹੋਰ ਵੀ ਇਹਦੇ ਪੁਲਿਸ ਮੁਲਾਜ਼ਮ ਜਿਹੜਾ ਹੋਇਆ ਉਹਦੇ ਤੇ ਕਾਰਵਾਈ ਕੀਤੀ ਜਾਊਗੀ ਨਾਲ ਜਿਹੜੇ ਵੀ ਜਲਾਦ ਜਿਨ੍ਹਾਂ ਨੇ ਵੀ ਇਹ ਗਊ ਮਾਸ ਜਾਂ ਗਊ ਤਸਕਰੀ ਕੀਤੀ ਹੈ ਜਿੱਥੋਂ ਟਰੱਕ ਲੋਡ ਹੋਇਆ ਜਿਹੜੀ ਟਰਾਂਸਪੋਰਟ ਨੇ ਬਿਲਟੀ ਬਣਾਈ ਹੈ ਉਹਨਾਂ ਤੇ ਫੌਰੀ ਤੌਰ ਤੇ ਜਿਹੜਾ ਹੈ ਐਫ ਆਈ ਆਰ ਲਾਉਜ ਹੋਊਗੀ ਤੇ ਜਿੱਥੇ ਇਹ ਮਾਲ ਜਾਣਾ ਸੀ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਵਿੱਚ ਫੌਰੀ ਤੌਰ ਤੇ ਬੰਦ ਕੀਤਾ ਜਾਊਗਾ ਤੇ ਮੈਂ ਜਾਦਵ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਐਸ ਐਸ ਪੀ ਨੇ ਤਾਂ ਸਾਡੀ ਹਿੰਦੂਆਂ ਦੀ ਕੋਈ ਗੱਲ ਸੁਣੀ ਨਹੀਂ ਉਹਨਾਂ ਨੇ ਨਾ ਅੱਜ ਤੱਕ ਸੁਣੀ ਹੈ ਤੇ ਮੈਂ ਇਹਨਾਂ ਨੂੰ ਹੁਣ ਸੁਣੋ ਇਹਨਾਂ ਨੂੰ ਬੇਨਤੀ ਕਰਦਾ ਤੇ ਜਾਦਵ ਸਾਹਿਬ ਨੂੰ ਮੈਨੂੰ ਇਹਨਾਂ ਤੇ ਆਸ ਹੈ ਜੋ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਇਹ ਕਾਰਵਾਈ ਕਰਕੇ ਉਹਨਾਂ ਨੂੰ ਸਲਾਖਾਂ ਦੇ ਵਿੱਚ ਦਵਾਂਗੇ ਮੈਂ ਇਹਨਾਂ ਦੀ ਗੱਲ ਤੇ ਭਰੋਸਾ ਕਰਦਾ ਤੇ ਆਸ ਕਰਦਾ ਕਿ ਗੋਪਨਿਆਤਾ ਦਾ ਮਾਨ ਰੱਖਦੇ ਹੋਏ ਉਹਨਾਂ ਝਾਲਮਾਂ ਤੇ ਉਹਨਾਂ ਜ਼ੁਲਾਦਾਂ ਤੇ ਫੌਰੀ ਤੌਰ ਤੇ ਕਾਰਵਾਈ ਕਰਨ ਜੈ ਗਊ ਮਾਤਾ ਜੈ ਗਊ ਮਾਤਾ